ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਉਮੀਦ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਅੱਜ ਆਪਾਂ ਚੱਲੇ ਆਂ ਜੀ ਪਿੰਡ ਰੱਖੜੀ ਬੰਨ੍ਹਣ, ਕਿਉਂਕਿ ਮੈਥੋਂ ਜਾਇਆ ਨਹੀਂ ਗਿਆ ਸੀ ਰੱਖੜੀ ਬੰਨ੍ਹਣ ਤੇ ਮੈਨੂੰ ਕੰਮ ਸੀਗਾ, ਤਾਂ ਕਰਕੇ ਮੈਂ ਗਈ ਨਹੀਂ ਸੀ ਰੱਖੜੀ ਬੰਨ੍ਹਣ। ਤੇ ਅੱਜ ਆਪਾਂ ਚੱਲੇ ਆਂ ਜੀ, ਸੰਡੇ ਦਾ ਦਿਨ ਹੈ, ਕਿਉਂਕਿ ਅੱਜ ਬੱਚੇ ਆ ਜਿਹੜੇ ਘਰੇ ਹੋਣਗੇ। ਤੇ ਦੇਖੋ ਜੀ, ਆਪਾਂ ਬਾਘੇ ਪੁਰਾਣੇ ਆ ਗਏ ਆ ਤੇ ਹੁਣ ਆਪਾਂ ਉੱਥੋਂ ਥੋੜ੍ਹਾ ਸਮਾਨ ਲਵਾਂਗੇ, ਨਾਲੇ ਲਵਾਂਗੇ ਰੱਖੜੀ। ਰੱਖੜੀ ਵੈਸੇ ਹੁਣ ਮੈਨੂੰ ਔਖੀ ਮਿਲੂਗੀ, ਰੱਖੜੀਆਂ ਚੱਕ ਦਿੱਤੀਆਂ ਦੁਕਾਨਾਂ ਵਾਲਿਆਂ ਨੇ। ਤੇ ਚਲੋ ਫਿਰ ਵੀ ਭਾਲ ਕੇ ਆਪਾਂ ਨੂੰ ਰੱਖੜੀ ਤਾਂ ਲੈਣੀ ਪੈਣੀ ਹੈ, ਹਨਾ। ਤੇ ਹਜੇ ਬਸ ਬਾਜ਼ਾਰ ਦੇ ਬਾਹਰ ਹੀ ਆ ਅਸੀਂ, ਬਾਜ਼ਾਰ 'ਚ ਗਏ ਨਹੀਂ। ਬਸ ਅੱਜ ਕੁਛ ਤਾਂ ਸੰਡੇ, ਅੱਜ ਬੰਦ ਹੋਊਗਾ ਬਾਜ਼ਾਰ। ਤੇ ਚਲੋ ਦੇਖਦੇ ਹਾਂ ਚੱਲ ਕੇ ਕਿਵੇਂ ਕਿਵੇਂ ਆਪਾਂ ਨੂੰ ਮਿਲਦਾ ਕੁਛ ਬਾਜ਼ਾਰ 'ਚੋਂ, ਤੇ ਫਿਰ ਚੱਲਾਂਗੇ ਜੀ ਘਰੇ ਤੇ ਰੱਖੜੀ ਬੰਨਾਂਗੇ ਆਪਾਂ। ਟਾਈਮ ਥੋੜ੍ਹਾ ਜ਼ਿਆਦਾ ਹੀ ਹੋ ਗਿਆ ਸਾਨੂੰ, ਘਰੇ ਟਾਈਮ ਲੱਗ ਗਿਆ। ਤੇ ਹੁਣ ਆਪਾਂ ਘਰੇ ਚੱਲ ਕੇ ਮਿਲਦੇ ਹਾਂ। ਹੁਣ ਆਪਾਂ ਘਰੇ ਆ ਗਏ ਜੀ, ਰੱਖੜੀ ਬੰਨ੍ਹ ਦਿੱਤੀ ਆ।